ਵੀ ਕੁਛ ਮੈਂ ਕਰ ਸਕਦਾ ਕਰਾਂਗਾ। ਗੁਰੂ ਸਿਖਾ ਗਏ, ਗੁਰੂ ਪਾਤਸ਼ਾਹ ਸਿਖਾ ਗਏ, ਆਪਣਾ ਆਪ ਵਾਰਨਾ ਸਿਖਾ ਗਏ, ਪਰਿਵਾਰ ਵਾਰਨਾ ਸਿਖਾ ਦਿੱਤਾ ਵੀ ਜਦੋਂ ਉਸ ਵਾਹਿਗੁਰੂ ਨੂੰ ਖੁਸ਼ ਕਰਨਾ ਸਭ ਕੁਝ ਦੇ ਦਿਓ, ਫਿਰ ਦਸਵੰਧ ਨਹੀਂ। ਪਰ ਫਿਰ ਵੀ ਮਨੁੱਖ ਇਸ ਨੂੰ ਇੰਨਾ ਕੁ ਤੇ ਚਾਹੀਦਾ ਭਾਈ ਆਪਣੇ ਸਵਾਸਾਂ ਦਾ ਦਸਵੰਧ, ਆਪਣੀ ਧਨ ਦੌਲਤ ਦਾ ਦਸਵੰਧ ਵੀ ਇਸ ਨੂੰ ਧਾਰਮਿਕ ਕਾਰਜਾਂ ਵੱਲ ਜ਼ਰੂਰ ਲਾਇਆ ਕਰ। ਇਹ ਸਭ ਤੋਂ ਵੱਡੀ ਦੁਆ ਜਿਹੜੀ ਨਾ ਦੁਨੀਆ ਦੇ ਵਿੱਚ ਹੈ, ਉਹ ਹੈ ਦੁਆ ਦੀ, ਕਿ ਜੋ ਕੰਮ ਦੁਆ ਨੇ ਕਰ ਦੇਣੇ ਨਾ, ਉਹ ਕਦੇ ਦਵਾਈ ਵੀ ਨਹੀਂ ਕਰਦੀ। ਦਵਾਈਆਂ ਫੇਲ ਹੋ ਸਕਦੀਆਂ, ਦੁਆਵਾਂ ਨਹੀਂ ਫੇਲ ਹੋ ਸਕਦੀਆਂ। ਪਰ ਦੁਆ ਦੇਣ ਵਾਲਾ ਸੱਚਾ ਹੋਵੇ ਤੇ ਜਿਹਦੇ ਲਈ ਤੁਸੀਂ ਭਾਈ ਦਸਵੰਧ ਕੱਢੇ ਆ, ਜਿਸ ਨੇ ਕੱਢੇ ਆ, ਉਹ ਵੀ ਸੱਚਾ ਹੋਣਾ ਚਾਹੀਦਾ। ਇਹ ਥੋੜੀ ਹੈ ਕਿ ਗਿਣਤੀ ਮਿਣਤੀ ਕਰਕੇ ਆ ਗਏ ਕਿ ਪਤਾ ਨਹੀਂ ਮਹਿੰਗਾ, ਕਿ ਮਹਿੰਗਾ ਭਾਈ ਕਿਤੇ ਰੁਮਾਲਾ ਹੋਵੇਗਾ ਤਦ ਵਾਹਿਗੁਰੂ ਸੁਣੇਗਾ। ਗਿਆਰਾਂ ਰੁਪਏ ਦੀ ਦੇਗ ਨਹੀਂ ਕਰਾਉਣੀ, ਗਿਆਰਾਂ ਸੌ ਦੀ ਕਰਾਉਣੀ ਹੈ, ਫਿਰ ਮੇਰੀ ਸੁਣੇਗਾ। ਕਿਤੇ ਤੂੰ ਬਾਹਰੋਂ ਭੁਲੇਖੇ ਲਈ ਬੈਠਾ ਹਾਂ। ਉਹਦੇ ਕੋਲ ਤਾਂ ਚੱਲਦਾ ਹੈ ਪ੍ਰੇਮ। ਜਦੋਂ ਤੇਰੇ ਅੰਦਰ ਪ੍ਰੇਮ ਸੰਪੂਰਨ ਹੋਵੇਗਾ ਨਾ, ਫਿਰ ਜਿਸ ਤਰ੍ਹਾਂ ਭਗਵਾਨ ਰਾਮਚੰਦਰ ਜੀ ਮਹਾਰਾਜ ਨੇ ਉਸ ਭੀਲਣੀ ਦੇ, ਉਹ ਬੀਬੀ ਛਪਰੀ ਦੇ, ਭੀਲਣੀ ਇਸ ਕਰਕੇ ਕਹਿੰਦੇ ਆ ਕਿ ਉਹ ਭੀਲ ਜਾਤੀ ਦੇ ਨਾਲ ਸੰਬੰਧਿਤ ਸੀ, ਨਾਮ ਸੀ ਛਪਰੀ। ਇਹ ਸਾਰਿਆਂ ਦੇ ਘਰ ਛੱਡ ਦਿੱਤੇ, ਬਹੁਤ ਬੈਠੇ ਸੀ ਉੱਥੇ ਵੀ। ਜਦੋਂ ਪਤਾ ਲੱਗਿਆ ਰਾਮਚੰਦਰ ਭਗਵਾਨ ਜੀ ਇੱਧਰ ਆ ਰਹੇ ਨੇ, ਸਾਰਿਆਂ ਨੇ ਆਪਣੇ ਘਰ ਬਾਰ ਜੋ ਵੀ ਜਿਹਦਾ ਜਿਹਦਾ ਡੇਰਾ ਪੈਸਾ ਸੀ, ਕੋਈ ਸੰਨਿਆਸੀਆਂ ਦਾ, ਕੋਈ ਬ੍ਰਹਮਚਾਰੀਆਂ ਦਾ, ਸਾਰਿਆਂ ਨੇ ਸਜਾਇਆ ਕਿ ਸਾਡੇ ਆਊਗਾ। ਪਰ ਜਿਹਦੇ ਜਿਹਦੇ ਵੀ ਗਏ ਹਰ ਇੱਕ ਨੇ ਆਪਣਾ ਨਾਮ ਲਿਆ ਕਿ ਭਾਈ ਇਹ ਅਸਥਾਨ ਕਿਹਦਾ? ਇਹ ਕਹਿੰਦੇ ਬ੍ਰਹਮਚਾਰੀਆਂ ਦਾ। ਤੇ ਰਾਮਚੰਦਰ ਭਗਵਾਨ ਜੀ ਮਹਾਰਾਜ ਕਹਿੰਦੇ ਜੇ ਬ੍ਰਹਮਚਾਰੀ ਵਾਲਿਆਂ ਦਾ, ਬ੍ਰਹਮਚਾਰੀਆਂ ਦਾ ਇਹ ਡੇਰਾ, ਮੈਂ ਤਾਂ ਵਿਆਹਿਆ ਹੋਇਆ ਵਾਂ, ਮੇਰਾ ਤਾਂ ਤੁਹਾਡੇ ਨਾਲ ਮੇਲ ਹੀ ਕੋਈ ਨਹੀਂ ਹੈ ਨਾ, ਫਿਰ ਮੈਂ ਤੁਹਾਡੇ ਨਹੀਂ ਆ ਸਕਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਕਈ ਘਰ ਦੇਖੇ ਐਸੇ, ਹਰ ਪਾਸੋਂ ਇਹੀ ਆਵਾਜ਼ ਹੈ ਮੇਰਾ। ਇੱਕ ਛਪੜੀ ਦੇਖੀ, ਟੁੱਟੀ ਭੱਜੀ, ਉੱਥੇ ਜਾ ਕੇ ਆਵਾਜ਼ ਦਿੱਤੀ। ਲక్ష్ਮਣ ਜੀ ਕਹਿੰਦੇ ਕਹਿੰਦੇ ਭਰਾਤਾ ਨੂੰ ਆਵਾਜ਼ ਦਿੱਤੀ, ਕਹਿੰਦੇ ਇਸ ਘਰ ਵਿੱਚ ਕੀ ਹੋਵੇਗਾ, ਟੁੱਟਿਆ ਫੁੱਟਿਆ ਘਰ ਹੈ। ਕਹਿੰਦੇ ਦੇਖ ਸਹੀ, ਜਿਵੇਂ ਜੋ ਹੀਰੇ ਮੋਤੀ ਹੁੰਦੇ ਆ ਨਾ, ਕੋਇਲੇ ਦੀਆਂ ਖਾਨਾਂ ਵਿੱਚ ਹੁੰਦੇ ਆ, ਕਿ ਜਿੱਥੇ ਕੋਇਲਾ ਹੁੰਦਾ ਵਾ ਨਾ, ਉੱਥੇ ਹੀਰੇ ਨਿਕਲਦੇ। ਉਸ ਤਰ੍ਹਾਂ ਬਈ ਜਿਹੜੇ ਭਗਤ ਹੁੰਦੇ ਆ, ਇਹ ਸਾਫ਼ ਸੁਥਰੀਆਂ ਜਗ੍ਹਾ ਜਾਂ ਕਹਿ ਵੀ ਇਹਨਾਂ ਦਾ ਜੀਵਨ ਬਹੁਤ ਉੱਚਾ ਹੁੰਦਾ ਬਈ ਉੱਥੋਂ ਬਣ ਗਿਆ ਵੀ ਨਹੀਂ, ਇਹਨਾਂ ਤਾਂ ਉੱਥੋਂ ਬਣਨਾ ਜਿੱਥੇ ਦੁੱਖ ਤਕਲੀਫਾਂ ਸੰਕਟ ਜ਼ਿਆਦਾ ਹੋਣਗੀਆਂ। ਕਹਿੰਦੇ ਇਸ ਘਰ ਦੇ ਵਿੱਚ ਵੀ ਭਾਈ ਉਹ ਚੀਜ਼ ਹੈ ਜਿਹਦੀ ਮੈਂ ਜਨਮਾਂ ਜਨਮਾਂ ਤੋਂ ਖੁਦ ਖੋਜ ਕਰਦਾ ਰਹਿੰਦਾ ਹਾਂ, ਕਿ ਜਿਸ ਦੀ ਮੈਂ ਖੋਜ ਹਰ ਪਲ ਕਰਦਾ ਹਾਂ। ਕਹਿੰਦੇ ਚੱਲ ਦਿਖਾਵਾਂ ਤੈਨੂੰ ਅੱਜ। ਹਾਂ ਭਾਈ ਅੰਦਰ ਕੋਈ ਹੈ? ਇਹ ਕਿਹਦਾ ਘਰ ਹੈ? ਅਸੀਂ ਅੰਦਰ ਆ ਸਕਦੇ ਹਾਂ? ਆਵਾਜ਼ ਆਈ ਅੰਦਰੋਂ, ਇਹ ਘਰ ਮੇਰੇ ਪ੍ਰਭੂ ਰਾਮ ਦਾ ਹੈ। ਇੱਥੇ ਹਰ ਇੱਕ ਨੂੰ ਆਉਣ ਦਾ ਖੁੱਲ੍ਹਾ ਨਿਯਤ ਹੈ, ਸੱਦਾ ਹੈ, ਹਰ ਇੱਕ ਦਾ ਜੀ ਆਇਆਂ, ਆਓ ਜੀ। ਤੇ ਰਾਮਚੰਦਰ ਜੀ ਭਗਵਾਨ ਕਹਿੰਦੇ ਮੇਰਾ ਘਰ ਹੈ ਬਈ। ਸਭ ਨੂੰ ਆਵਾਜ਼ ਆਈ ਹੈ ਕਿ ਮੇਰੇ ਰਾਮ ਦਾ ਵਾ। ਚਲੋ ਭਾਈ ਫੇਰ ਤਾਂ ਆਪਣਾ ਹੀ ਹੋ ਗਿਆ, ਆਪਾਂ ਚੱਲ ਸਕਦੇ ਹਾਂ। ਇਹ ਛੋਟੇ ਛੋਟੇ ਸਾਖੀਆਂ ਇਤਿਹਾਸ ਤੇ ਕੋਈ ਮਨੋਰੰਜਨ ਵਾਸਤੇ ਨਹੀਂ ਹੈ, ਜਾਂ ਤੁਹਾਡਾ ਟਾਈਮ ਪਾਸ ਕਰਾਉਣ ਵਾਸਤੇ, ਤੁਹਾਨੂੰ ਆਨੰਦ ਲਿਆਉਣ ਵਾਸਤੇ, ਜਾਂ ਵਿੱਚ ਕੋਈ ਧਾਰਨਾ ਪੜ੍ਹਤੇ ਜਾਂ ਸ਼ਬਦ ਪੜ੍ਹਤੇ, ਇਹਦੇ ਵਾਸਤੇ ਨਹੀਂ ਹੈ। ਇਹ ਤੋਂ ਥੋੜੀ ਸਿੱਖਿਆ ਮਿਲਦੀ ਹੈ। ਸਿੱਖਿਆ ਮਿਲਦੀ ਹੈ ਕਿ ਜਿਸ ਜਿਸ ਤੱਕ ਜਦ ਤੱਕ ਤੂੰ ਇਹ ਕਹੀ ਜਾਂਦਾ ਮੇਰਾ ਹੈ, ਮੇਰਾ ਹੈ, ਮੇਰਾ ਹੈ, ਤਦ ਤੱਕ ਵਾਹਿਗੁਰੂ ਤੇਰੇ ਨਾਲ ਕਦੇ ਵੀ ਨਹੀਂ ਜੁੜ ਸਕਦਾ। ਨਾ ਤੂੰ ਉਹਦਾ ਹੋ ਸਕਦਾ, ਉਹਨੇ ਤੇਰੇ ਵੱਲ ਤਾਂ ਆਉਣਾ ਹੀ ਕੀ ਹੈ। ਜਦੋਂ ਕਹੇਗਾ ਤੇਰਾ ਹੈ, ਤੇਰਾ ਹੈ, ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੋ, ਵੀ ਮੇਰੇ ਤਾਂ ਹਉਮੈ ਖਤਮ ਹੋ ਗਈ ਹੈ, ਮੈਂ ਤਾਂ ਹੈ ਹੀ ਕੁਛ ਨਹੀਂ ਹੈ, ਤੂੰ ਹੀ ਹੈ। ਆਪਾ ਪਰ ਕਾ ਮਿਟ ਗਿਆ। ਜਦੋਂ ਆਪਣਾ ਆਪ ਮਿਟਾ ਦਿੱਤਾ ਨਾ ਕਿ ਮੈਂ ਤਾਂ ਭਾਈ ਕੁਝ ਵੀ ਨਹੀਂ ਹੈ, ਜੋ ਕੁਛ ਹੈ ਵਾਹਿਗੁਰੂ ਹੈ, ਵਾਹਿਗੁਰੂ ਦਾ ਹੀ ਹੈ ਸਭ ਕੁਛ, ਨਿਰੰਕਾਰ ਦਾ ਹੀ ਹੈ, ਅਕਾਲ ਪੁਰਖ ਦਾ ਹੀ ਹੈ। ਆਪਾ ਪਰ ਕਾ ਮਿਟ ਗਿਆ, ਜਦ ਦੇਖੋ ਤਦ ਤੂੰ, ਫਿਰ ਤੈਨੂੰ ਹਰ ਜਗ੍ਹਾ ਉਹ ਵਾਹਿਗੁਰੂ ਨਜ਼ਰ ਆਏਗਾ। ਅਸੀਂ ਮੈਂ ਮੈਂ ਕਰਦੇ ਹਾਂ, ਕਿਤੇ ਵੀ ਨਜ਼ਰ ਨਹੀਂ ਆਉਂਦਾ। ਜਦੋਂ ਤੂੰ ਤੂੰ ਕਰਨਾ ਸਿੱਖ ਲਿਆ ਨਾ, ਤੇ ਫਿਰ ਉਸ ਵਾਹਿਗੁਰੂ ਨੇ, ਨਿਰੰਕਾਰ ਨੇ ਤੈਨੂੰ ਹਰ ਘਾਟੇ ਵਿੱਚ ਦਿਖਣਾ ਹੈ, ਹਰ ਕਿਣਕੇ ਵਿੱਚ ਨਜ਼ਰ ਆਏਗਾ। ਤਦ ਤੱਕ ਕੁਛ ਨਹੀਂ ਤੇਰਾ ਨਾਤਾ ਉਹਦੇ ਨਾਲ। ਹੁਣ ਸਾਨੂੰ ਇਹ ਛੋਟੇ ਛੋਟੇ ਇਤਿਹਾਸ ਸਿਖਾਉਂਦੇ ਆ ਕਿ ਜਿਸ ਤਰ੍ਹਾਂ ਭਾਈ ਦੂਸਰਿਆਂ ਦੂਸਰੇ ਘਰਾਂ ਵਾਲੇ ਨੇ ਕਹਿਤਾ ਹੈ ਮੇਰਾ ਘਰ ਹੈ, ਮੇਰਾ ਡੇਰਾ ਹੈ, ਮੇਰਾ ਸਥਾਨ ਹੈ, ਕਿਸੇ ਦੀ ਆਵਾਜ਼ ਨਹੀਂ ਹੈ ਕਿ ਮੇਰੇ ਪ੍ਰਭੂ ਦਾ ਘਰ ਹੈ।
ਇਸ ਤਰ੍ਹਾਂ ਧਾਰਮਿਕ ਸਥਾਨ ਵੱਲ ਵੀ ਜਾਂਦੇ ਹਾਂ, ਸਾਡਾ ਗੁਰਦੁਆਰਾ ਹੈ, ਸਾਡਾ ਮੰਦਿਰ ਹੈ, ਸਾਡੀ ਮਸਜਿਦ ਹੈ, ਸਾਡੀ ਕਹਿ ਕੇ ਚੱਲਦੇ। ਇਹ ਨਹੀਂ ਕਹਿ ਚੱਲਦੇ ਕਿ ਮੇਰੇ ਵਾਹਿਗੁਰੂ ਪ੍ਰਮਾਤਮਾ ਦਾ ਘਰ ਹੈ। ਇਹ ਨਹੀਂ ਕਹਿੰਦੇ ਸਾਡੀ ਚੱਲਦੀ ਹੈ ਇੱਥੇ, ਹਉਮੈ ਚੱਲਦੀ ਹੈ। ਤੇ ਜਦ ਤੱਕ ਭਾਈ ਤੇਰੇ 'ਚ ਹਉਮੈ ਹੈ, ਮੈਂ ਹੈ, ਪਰਮਾਤਮਾ ਨਹੀਂ ਤੇਰਾ ਹੋ ਸਕਦਾ, ਤੂੰ ਉਹਦਾ ਨਹੀਂ ਹੋ ਸਕਦਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨਾ ਵਸੇ ਇਕ ਥਾਇ। ਕਿ ਹਉਮੈ ਰੱਖੀ ਹੈ, ਮੈਂ ਰੱਖੀ ਹੈ, ਮੈਂ ਮੈਂ ਕਰਦਾ ਰਿਹਾ। ਤੇ ਉਹੀ ਇੱਕ ਪ੍ਰੇਮ ਵਾਲੀ ਜਗ੍ਹਾ ਸੀ ਜਿੱਥੇ ਤੂੰ ਤੂੰ ਕੀਤਾ ਸੀ, ਤੇਰਾ ਤੇਰਾ ਹੀ ਹੈ ਸਭ ਕੁਝ। ਤੇ ਪ੍ਰੇਮ ਦੇ ਵਿੱਚ ਕੱਲੇ ਬੇਰ ਹੀ ਨਹੀਂ ਖਾਦੇ, ਉਸ ਬੇਰਾਂ ਨੂੰ ਐਸੀ ਤਾਕਤ ਬੁੱਧ ਬਖਸ਼ ਦਿੱਤੀ, ਸ਼ਕਤੀ ਬਖਸ਼ ਦਿੱਤੀ ਕਿ ਉਸ ਬੇਰਾਂ ਨੂੰ ਖਾਣ ਵਾਲੇ ਦੇ ਮ੍ਰਿਤ ਪ੍ਰਾਣੀ ਵੀ ਜੇ ਉਹਨੂੰ ਵੀ ਖਿਲਾ ਦੋ ਨਾ, ਮ੍ਰਿਤਕ ਹੋਏ ਬੰਦੇ ਨੂੰ ਵੀ, ਉਹ ਵੀ ਜਿਉਂਦਾ ਹੋ ਜਾਵੇ। ਐਸੀ ਤਾਕਤ ਸੀ ਉਹਨਾਂ ਬੇਰਾਂ ਦੇ ਵਿੱਚ, ਐਵੇਂ ਥੋੜੀ ਸੀ ਭਗਵਾਨ ਰਾਮਚੰਦਰ ਜੀ ਮਹਾਰਾਜ ਖਾ ਗਏ। ਕੋਈ ਗੱਲ ਸੀ ਬਈ, ਪ੍ਰੇਮੀਆਂ ਦੀ ਤਾਕਤ ਵਸੀ ਏ ਕਿ ਰੱਬ ਨਾਲ ਪ੍ਰੇਮ ਕਰਨ ਵਾਲਿਆਂ ਦੀ ਤਾਕਤ ਕੀ ਹੁੰਦੀ ਏ, ਪਾਵਰ ਕੀ ਹੁੰਦੀ ਏ, ਸ਼ਕਤੀ ਕੀ ਹੁੰਦੀ ਏ। ਉਹੀ ਤ੍ਰੇਤੇ ਦੇ ਅਵਤਾਰ ਹੈ। ਜੇ ਰਾਮਚੰਦਰ ਜੀ, ਇਹਨਾਂ ਨੂੰ ਵਿਸ਼ਨੂੰ ਦਾ ਅਵਤਾਰ ਕਿਹਾ ਗਿਆ, ਦਸ ਅਵਤਾਰਾਂ ਵਿੱਚੋਂ ਇੱਕ ਅਵਤਾਰ ਇਹ ਵੀ ਨੇ। ਵਿਸ਼ਨੂੰ ਜੀ ਦੇ ਦਸ ਅਵਤਾਰ ਮੰਨੇ ਗਏ ਹੈ, ਉਹਨਾਂ ਵਿੱਚ ਇੱਕ ਰਾਮਚੰਦਰ ਭਗਵਾਨ ਜੀ ਦਾ ਵੀ ਅਵਤਾਰ ਹੈ। ਤੇ ਨਾਲ ਜੋ ਆਉਣ ਵਾਲਾ ਸੀ, ਜਦੋਂ ਵੀ ਇਹਨਾਂ ਦਾ ਕੋਈ ਸੰਗ ਸਾਥੀ ਹੁੰਦਾ ਸੀ ਨਾ, ਭਾਵੇਂ ਤ੍ਰੇਤੇ ਦੀ ਗੱਲ ਕਰੀਏ, ਜੇ ਰਾਮ ਹੈ ਤੇ ਨਾਲ ਲక్ష్ਮਣ ਹੈ, ਤੇ ਲక్ష్ਮਣ ਵੀ ਭਾਈ ਨਾਲ ਹੀ ਇਹ ਵੀ ਅਵਤਾਰ ਹੀ ਸੀ। ਇਹਨਾਂ ਦੇ ਸ਼ੇਸ਼ ਨਾਗ ਦਾ ਅਵਤਾਰ ਕਿਹਾ ਜਾਂਦਾ। ਹੁਣ ਹੈ ਕਿਸੇ ਦੇ ਅਭੀ ਤਾਂ ਵਾਹਿਗੁਰੂ ਜਾਣਦਾ, ਜੋ ਇਤਿਹਾਸਕ ਤੱਥ ਨੇ ਉਹਨਾਂ ਦੇ ਮੁਤਾਬਕ। ਹੁਣ ਨਾਲ ਹੀ ਆਉਂਦੇ ਜੇ ਦੁਆਪਰ ਦੀ ਗੱਲ ਕਰੀਏ, ਕ੍ਰਿਸ਼ਨ ਮਹਾਰਾਜ ਆਏ, ਉਹੀ ਅਵਤਾਰ ਵਿਸ਼ਨੂੰ ਦੇ ਹੀ ਹੈ, ਤੇ ਨਾਲ ਆਪਣੇ ਜਿਸ ਨੂੰ ਲੈ ਕੇ ਆਏ ਨੇ ਬਲਰਾਮ ਜੀ, ਉਹ ਵੀ ਅਵਤਾਰ ਨੇ, ਇਕੱਲੇ ਉਹ ਵੀ ਨਹੀਂ ਆਏ। ਜਦੋਂ ਅਵਤਾਰ ਜਨ ਆਉਂਦੇ ਹਨ, ਤਾਂ ਵੱਡੀ ਸ਼ਖਸੀਅਤ ਆਉਂਦੀ ਹੈ ਨਾ। ਹੁਣ ਆਪਾਂ ਦੇਖ ਲਈਏ ਕਿ ਆਪਣੇ ਨਗਰ ਦੇ ਵਿੱਚ ਜੇ ਸਮਝ ਲਓ ਜੇ ਐਮ ਐਲ ਏ ਆ ਜਾਵੇ, ਇੱਕ ਮੰਤਰੀ ਆ ਜਾਵੇ, ਉਹ ਇਕੱਲਾ ਨਹੀਂ ਆਉਂਦਾ ਵੀ ਇਕੱਲੇ ਗੱਡੀ ਚਲਾ ਕੇ ਤੁਰਿਆ ਆਉਂਦਾ ਵਾ। ਉਹਦੇ ਨਾਲ ਸਾਰੀ ਉਹਦੀ ਸਿਕਿਉਰਿਟੀ, ਉਹਦੇ ਕੰਮ ਕਾਜ ਨੂੰ ਦੇਖਣ ਵਾਲੇ, ਉਹਦੇ ਸੈਕਟਰੀ ਜੋ ਵੀ ਉਹਦੇ ਨਾਲ ਹੁੰਦੇ ਹੈ, ਉਹ ਸਾਰੇ ਉਹਦੇ ਨਾਲ ਤੁਰਦੇ ਆ ਫਿਰ ਤੇ ਭਾਈ ਇਹਨੇ ਇਕੱਲੇ ਨਹੀਂ ਦੇਖਣਾ ਕੰਮ, ਅਸੀਂ ਦਿਖਾਉਣਾ ਵੀ ਹੈ। ਜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਏ ਆ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਇੱਥੇ ਆ ਕੇ ਨਹੀਂ ਮਿਲੇ ਸੀ। ਇਹ ਸਾਰੇ ਦੇ ਸਾਰੇ ਭਾਵੇਂ ਉਹਨਾਂ ਦੇ ਮਾਤਾ ਪਿਤਾ ਸੀ, ਚਾਹੇ ਭੈਣ ਸੀ, ਚਾਹੇ ਰਾਏ ਬੁਲਾਰ ਦੀ ਗੱਲ ਕਰ ਲਈਏ, ਇਹ ਸ਼ਖਸੀਅਤਾਂ ਉਹ ਸਨ ਜਿਨ੍ਹਾਂ ਦੇ ਪ੍ਰਮਾਤਮਾ ਵਾਹਿਗੁਰੂ ਦੇ ਨਾਲ ਬਚਨ ਹੋਏ ਸੀ ਕਿ ਜਦੋਂ ਤੁਸੀਂ ਧਰਤੀ ਤੇ ਜਾਣਾ, ਸਾਨੂੰ ਤੁਹਾਡੇ ਨਾਲ ਰਹਿਣ ਦਾ ਮੌਕਾ ਮਿਲੇ। ਕਿਸੇ ਨੇ ਮਾਂ ਹੋਣ ਦਾ ਵਰਦਾਨ ਲਿਆ ਕਿ ਮੈਂ ਮਾਂ ਦੇ ਰੂਪ ਵਿੱਚ ਜਾਵਾਂ। ਸਪਤ ਰਿਖੀ, ਸਪਤ ਰਿਖੀਆਂ ਦੇ ਅਕਾਲ ਪੁਰਖ ਨਾਲ ਬਚਨ ਹੋਏ ਸੀ। ਭਾਵ ਅਵਤਾਰ ਕਦੇ ਇਕੱਲੇ ਨਹੀਂ ਆਉਂਦੇ, ਵੀ ਨਾਲ ਕੋਈ ਨਾ ਕੋਈ ਹੁੰਦਾ। ਤੇ ਲక్ష్ਮੀ ਵੀ ਅਵਤਾਰ ਨੇ ਬਈ, ਉਹ ਭਾਵੇਂ ਵਾਹਿਗੁਰੂ ਵੱਲੋਂ ਦਿਖਾਉਣ ਵਾਲੀ ਇੱਕ ਰਚਨਾ ਸੀ, ਇਹ ਨਹੀਂ ਕਿ ਉਹਨਾਂ ਨੂੰ ਕੋਈ ਸਮਝ ਨਹੀਂ ਸੀ, ਐਡਾ ਵੱਡਾ ਅਵਤਾਰ ਹੋਵੇ ਨਾ ਸਮਝ ਵਾਲੀ ਗੱਲ ਨਹੀਂ। ਉਹਨਾਂ ਦੇ ਜੋ ਕਰੈਕਟਰ ਲਿਖਿਆ ਹੋਇਆ ਸੀ ਨਾ ਵਾਹਿਗੁਰੂ ਵੱਲੋਂ ਵੀ ਭਾਈ ਤੁਸੀਂ ਇਹ ਪਾਰਟ ਅਦਾ ਕਰਨਾ ਜਾ ਕੇ, ਵੀ ਜੋ ਰਾਈਟਰ ਲਿਖ ਦਿੰਦਾ ਹੈ, ਹੀਰੋ ਨੇ ਤਾਂ ਐਕਟਿੰਗ ਕਰਨ ਵਾਲੇ ਨੇ ਤਾਂ ਸਿਰਫ ਉਹ ਅਭਿਨਾਣਾ ਹੈ, ਉਸ ਸ਼ਬਦਾਂ ਨੂੰ ਆਪਣੇ ਦੁਆਰਾ ਬੋਲਣਾ ਹੁੰਦਾ, ਆਪਦੀ ਐਕਸਪ੍ਰੈਸ਼ਨ ਦੇਣੀ ਹੁੰਦੀ ਹੈ, ਆਪਣੇ ਹਾਵ ਭਾਵ ਦੱਸਣੇ ਹੁੰਦੇ ਆ। ਹੁਣ ਲక్ష్ਮਣ ਜੀ ਨੇ ਤਾਂ ਭਾਈ ਉਹ ਪਾਰਟ ਅਦਾ ਕਰਨਾ ਸੀ ਕਿ ਭਾਈ ਤੁਸੀਂ ਉਹ ਬੇਰ ਨਹੀਂ ਖਾਣੇ, ਤੁਸੀਂ ਘਿਰਨਾ ਕਰਨੀ ਹੈ ਤਾਂ ਕਿ ਮੈਂ ਸੰਸਾਰ ਨੂੰ ਸਮਝਾ ਸਕਾਂ ਵੀ ਜੋ ਪ੍ਰੇਮ ਦਾ ਨਿਰਾਦਰ ਕਰਦਾ ਨਾ, ਕਿ ਜੋ ਪ੍ਰੇਮ ਦੀ ਕਦਰ ਨਹੀਂ ਕਰਦਾ, ਤੇ ਉਹਦਾ ਹਾਲਾਤ ਕੀ ਹੋਣੇ ਆ ਫਿਰ। ਔਰ ਰਾਮ ਜੀ ਤਾਂ ਬੇਰ ਖਾਧੇ ਹੈ, ਲక్ష్ਮਣ ਜੀ ਨੇ ਸੁੱਟ ਦਿੱਤੇ, ਜੂਠੇ ਸਮਝ ਕੇ ਸੁੱਟ ਦਿੱਤੇ, ਪ੍ਰੇਮ ਵੱਲ ਨਹੀਂ ਦੇਖੇ। ਅਸੀਂ ਵੀ ਪ੍ਰੇਮ ਨਹੀਂ ਦੇਖਦੇ ਭਾਈ, ਸਾਡੇ ਕੋਲ ਵੀ ਨਿਗਾਹ ਹੈ ਨਹੀਂ ਪ੍ਰੇਮ ਵਾਲੀ। ਤੇ ਜਿਵੇਂ ਲక్ష్ਮਣ ਜੀ ਸਰਾਪੇ ਗਏ ਨੇ ਨਾ, ਉਹਨਾਂ ਨੂੰ ਵੀ ਸਰਾਪ ਮਿਲਿਆ ਸੀ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਲక్ష్ਮਣ ਮੋਹ ਸਰਾਪ। ਉਹਨੂੰ ਕਿਹੜੀ ਤਾਕਤ ਸੀ ਦੁਨੀਆ ਦੀ, ਜੇ ਕੋਈ ਨਾ ਕੋਈ ਸ਼ਸਤਰ ਨਾ ਕੋਈ ਅਸਤਰ, ਕੋਈ ਐਸੀ ਸ਼ਕਤੀ ਨਹੀਂ ਸੀ ਜੋ ਕੋਈ ਛੂਹ ਸਕਦੀ ਉਹਨਾਂ ਨੂੰ। ਪਰ ਇੱਕ ਛੂਹ ਗਈ ਕਿ ਸਰਾਪ ਮਿਲ ਗਏ, ਲక్ష్ਮਣ ਮੂੰਹ ਸਰਾਪ, ਕਿ ਲక్ష్ਮਣ ਮਰਿਆ ਤਾਂ ਜ਼ਰੂਰ ਹੈ, ਉਹ ਮੇਘਨਾਥ ਦੇ ਚਲਾਏ ਹੋਏ ਬਾਣ ਤੀਰਾਂ ਨਾਲ ਨਹੀਂ ਮਰਿਆ, ਉਹ ਮਰਿਆ ਹੈ ਸਰਾਪ ਦੇ ਨਾਲ। ਸਰਾਪ ਕੀ ਦਿੱਤਾ ਸੀ? ਭਰਾ ਨੇ ਦਿੱਤਾ ਵਾ। ਜਦੋਂ ਬੇਰ ਸੁੱਟ ਤੇ ਨਾ ਖਾਧੇ, ਨਿਰਾਦਰ ਕਰ ਦਿੱਤਾ, ਤੇ ਰਾਮ ਭਗਵਾਨ ਜੀ ਮਹਾਰਾਜ ਕਹਿੰਦੇ ਕਹਿੰਦੇ ਹੈ ਭਾਵੇਂ ਤੂੰ ਮੇਰਾ ਭਰਾ ਵਾ, ਪਰ ਤੈਨੂੰ ਇਹ ਜਿਹੜੇ ਬੇਰ ਤੂੰ ਸੁੱਟ ਦਿੱਤੇ ਨਾ, ਜਿੱਦਣ ਤੂੰ ਮਰਨਾ ਉਦਣ ਤੈਨੂੰ ਨਵਾਂ ਜੀਵਨ ਦਾਨ ਇਹਨਾਂ ਨੇ ਦੇਣਾ ਵਾ। ਸਰਾਪ ਦੇ ਦਿੱਤਾ ਹੈ ਕਿ ਤੂੰ ਭਾਈ ਮਰੇਗਾ ਵੀ ਤੇ ਜਿਉਂਦਾ ਵੀ ਹੋਵੇਂਗਾ। ਮਾਰੇ ਰਾਖੇ ਏਕੋ ਆਪ, ਕਿ ਭਾਈ ਤੂੰ ਮਰੇਗਾ ਵੀ, ਕਹਿੰਦੇ ਜਿੱਦਣ ਤੂੰ ਮਰੇਗਾ ਨਾ ਉਦੋਂ ਤੈਨੂੰ ਜੀਵਨ ਦਾਨ ਦੇਣਾ ਇਹਨਾਂ ਨੇ, ਇਹਨਾਂ ਨੇ ਤੈਨੂੰ ਬਚਾਉਣਾ। ਭਾਵ ਮਰਨਾ ਵੀ ਇੱਕ ਵੇਲੇ ਤੋਂ ਤੇ ਬਚਣਾ ਵੀ ਹੈ, ਉਹ ਬਚਣਾ ਵੀ ਇਹਨਾਂ ਦੇ ਨਾਲ ਹੀ ਹੈ। ਇਹ ਉਹੀ ਜੜੀ ਬੂਟੀਆਂ ਸੀ, ਇਹ ਉਹੀ ਜੜੀ ਬੂਟੀਆਂ ਸੀ, ਨਿੱਕੀਆਂ ਨਿੱਕੀਆਂ ਝਾੜੀਆਂ ਹੋ ਗਈਆਂ ਜਿਹਨੂੰ ਸੰਜੀਵਨੀ ਬੂਟੀ ਕਹਿੰਦੇ ਆ। ਇਹ ਹਨੂਮਾਨ ਜੀ ਮਹਾਰਾਜ ਲੈ ਕੇ ਗਏ ਸੀ। ਕਿਵੇਂ ਲੈ ਕੇ ਗਏ ਇਹ ਤਾਂ ਭਾਈ ਉਦੋਂ ਦੇ ਅੱਖੀਂ ਕੋਈ ਨਹੀਂ ਦੇਖਦਾ, ਸੁਣਿਆ ਸੁਣਾਇਆ। ਕਹਿੰਦੇ ਪਰਬਤ ਚੱਕ ਲਿਆ, ਕੁਛ ਚੱਕ ਲਿਆ। ਚੱਕ ਸਕਦੇ ਆ ਬਈ, ਕਿਉਂ ਨਹੀਂ ਚੱਕ ਸਕਦੇ? ਸਭ ਕੁਝ ਕਰ ਸਕਦੇ ਆ। ਕਿ ਜੇ ਕਿਸੇ ਗੁਰੂ ਸਾਹਿਬ, ਜੋ ਗੁਰੂ ਸਾਹਿਬਾਨਾਂ ਦੇ ਕੀਤੇ ਹੋਏ ਕਾਰਜ ਨੇ, ਅਸੀਂ ਬੜੇ ਸ਼ਰਧਾ ਭਾਵਨਾ ਨਾਲ ਸੰਸਾਰ ਨੂੰ ਸੁਣਾਉਂਦੇ ਹਾਂ ਕਿ ਗੁਰੂ ਮਹਾਰਾਜ ਨੇ ਇਸ ਨੇ ਕੀਤਾ, ਚਾਲੀਆਂ ਨੇ ਦਸ ਲੱਖ ਨਾਲ ਜੰਗ ਕੀਤੀ ਹੈ, ਐਡਾ ਵੱਡਾ ਪੱਥਰ ਪੰਜੇ ਨਾਲ ਰੋਕ ਦਿੱਤਾ। ਜਦੋਂ ਇਹ ਗੱਲਾਂ ਹੋ ਗਈਆਂ ਤੇ ਜੋ ਰੱਬ ਦੇ ਭਗਤ ਨੇ ਉਹ ਵੀ ਐਸਾ ਹੀ ਕੁਛ ਕਰਦੇ ਆ। ਫਿਰ ਉਹ ਕਿਵੇਂ ਗਏ ਉਹ ਵਿਸ਼ਾ ਨਹੀਂ ਹੈ, ਪਰ ਹਨੂਮਾਨ ਜੀ ਮਹਾਰਾਜ ਉਹਨਾਂ ਨੂੰ ਲੈ ਕੇ ਆਏ, ਉਹ ਝਾੜੀਆਂ ਪੁੱਟ ਕੇ ਲਿਆਏ, ਉਹਨਾਂ ਨੂੰ ਕੁੱਟਿਆ।